ਲੈ, ਮਸ਼ੀਨ ਤਾਂ ਬੰਦ ਹੋ ਗਈ ਆ। ਹੁਣ ਭਾਈ ਉੱਥੇ ਹੀ ਆ, ਭਾਈ ਨੂੰ ਕਹਿਣਾ ਵਾ ਮੈਨੂੰ ਛੱਡ ਹੀ ਆਉਣ ਘਰ ਤੱਕ ਕਿਤੇ।
ਓਏ ਖਲੋਤਾ, ਰੁਕ ਓਏ।
ਹਾਂਜੀ ਭਾਜੀ।
ਦੱਸਦੇ ਆ।
ਕੀ ਗੱਲ ਹੋਈ? ਉਹ ਗੱਲ ਕੀ ਹੋਈ ਯਾਰ? ਉਹ ਗੱਲ।
ਹੈਲੋ।
ਲਵਲੀ, ਉਹਦਾ ਕੰਡਾ ਕੱਢ ਆਏ ਆ।
ਉਹ ਚੱਲ ਵਧੀਆ ਕੀਤਾ ਵਾ। ਉਹ ਕਿਸੇ ਨੇ ਵੇਖਿਆ ਤੇ ਨਹੀਂ ਆਲੇ ਦੁਆਲੇ?
ਮਾਲਕ ਆ ਗਿਆ ਸੀ।
ਹਾਂ।
ਭੱਜ ਆਏ ਸੱਟ ਲਾ ਕੇ।
ਉਹ ਜੀ ਯਾਰ, ਜੇ ਉਹਨੇ ਵੇਖ ਲਿਆ ਹੋਇਆ ਤੇ ਫੇਰ?
ਹੈਲੋ, ਹੈਲੋ ਲੱਖੇ, ਉਹ ਕਿੱਥੇ ਹੋ ਯਾਰ? ਛੇਤੀ ਦਲਜੀਤ ਦੀ ਮਸ਼ੀਨ ਲਾਗੇ ਆਓ, ਉਹਨੂੰ ਬੰਦੇ ਪੈ ਗਏ ਆ, ਸੱਟ ਬਹੁਤ ਲੱਗ ਗਈ ਇਹਦੇ। ਦਲਜੀਤ, ਦਲਜੀਤ, ਹੋਸ਼ ਕਰ ਮੇਰਾ ਭਰਾ। ਦਲਜੀਤ, ਓਏ।